ਵਿਦੇਸ਼ ਗਈ ਲਾੜੀ ਨੇ ਵਟਾਇਆ ਰੰਗ, ਪਤੀ ਤੇ ਪੁੱਤ ਨਾਲ ਤੋੜਿਆ ਨਾਤਾ, ਵਿਦੇਸ਼ ਲੈ ਜਾਣ ਤੋਂ ਵੀ ਮੁੱਕਰੀ। ਜੀ ਹਾਂ, ਇਹ ਮਾਮਲਾ ਸਾਹਮਣੇ ਆਇਆ ਹੈ ਨਵਾਂ ਸ਼ਹਿਰ।
ਸਾਨੂੰ ਸ਼ੱਕ ਪੈ ਗਈ ਵੀ ਇਹ ਕੀ ਗੱਲ ਹੋ ਗਈ ਜੀ। ਉਹ ਜਦੋਂ ਅਸੀਂ ਪਤਾ ਕੀਤਾ ਜੀ, ਉਹ ਹੋਰ ਕਿਸੇ ਮੁੰਡੇ ਨਾਲ ਉੱਥੇ ਇੰਗਲੈਂਡ ਦੇ ਵਿੱਚ ਜਾ ਕੇ ਰਹਿਣ ਲੱਗ ਪਈ ਜੀ। ਤੇ ਮੁੜ ਕੇ ਮੈਂ ਗੇੜਾ ਮਾਰਿਆ ਜੀ ਉੱਥੇ ਇੰਗਲੈਂਡ, ਮੈਂ ਜਾਂਦਾ ਰਹਿੰਦਾ, ਆਪਣੇ ਬੇਟਾ ਵੀ ਆ ਮੇਰਾ ਉੱਥੇ ਇੰਗਲੈਂਡ 'ਚ ਜੀ। ਉਹ ਕਹਿੰਦੀ ਜੀ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ, ਨਾ ਮੈਂ ਪੈਸੇ ਵਾਪਸ ਕਰਨੇ ਆ ਜੀ ਤੇ ਨਾ ਮੈਂ ਇਹਨਾਂ ਨੂੰ ਸੱਦਣਾ, ਮੇਰਾ ਦੁਰਗਾਪੁਰ ਦੇ ਵਿੱਚ ਕੋਈ ਲੈਣ ਦੇਣ ਹੈ ਨਹੀਂ ਜੀ। ਮੁੜ ਕੇ ਮੈਂ ਐਸਐਸਪੀ ਸਾਹਿਬ ਦੇ ਐਪਲੀਕੇਸ਼ਨ ਦੇ ਦਿੱਤੀ ਜੀ ਨਵੇਂ ਸ਼ਹਿਰ, ਉਹਨਾਂ ਨੇ ਸੁਰਿੰਦਰ ਚੰਦ ਜੀ ਐਸਪੀ ਸਾਹਿਬ ਨੂੰ ਮਾਰਕ ਕਰਤੀ ਜੀ। ਉਹ ਕਹਿੰਦੀ ਜੀ ਇੱਕ ਸਾਲ ਲਿਖਤੀ ਰੂਪ ਪੰਚਾਇਤੀ ਰਾਜੀਨਾਮਾ ਹੋਇਆ ਜੀ ਡੀਐਸਪੀ ਸਾਹਿਬ ਦੇ। ਉਹ ਕਹਿੰਦੀ ਜੀ ਇੱਕ ਸਾਲ ਦੇ ਵਿੱਚ ਵਿੱਚ ਮੁੰਡੇ ਨੂੰ, ਮਨਪ੍ਰੀਤ ਸਿੰਘ ਨੂੰ ਤਾਂ ਉਹਦੇ ਬੇਟੇ ਨੂੰ ਵੀ ਅਸੀਂ ਬਾਹਰ ਭੇਜਾਂਗੇ, ਜੇ ਇੱਕ ਸਾਲ 'ਚ ਨਾ ਭੇਜਿਆ ਤਾਂ ਅਸੀਂ ਤੁਹਾਡਾ 25 ਲੱਖ ਰੁਪਈਆ ਵਾਪਸ ਕਰ ਦੇਵਾਂਗੇ ਜੀ। ਤੇ ਪਰਚਾ ਦਰਜ ਕੀਤਾ ਜੀ।
ਅੱਛਾ ਜੀ।
ਤੇ ਹੁਣ ਪਰਚਾ ਦਰਜ ਹੋਇਆ ਜੀ, ਹੁਣ ਦੇਖੋ ਕੀ ਬਣਦਾ। ਕਿੰਦਰ ਕੌਰ ਤੇ ਸੁਖਵਿੰਦਰ ਕੌਰ ਦੇ।
ਤੇ ਇਦਾਂ ਨਾ, ਤੇ ਜਿਹੜੀਆਂ ਫੋਟੋਆਂ ਫੋਟੋਆਂ ਵੀ ਸੀਗੀਆਂ ਸਾਡੀਆਂ ਸਾਰੀਆਂ ਇੱਥੇ ਵਿਆਹ ਦੀਆਂ ਐਲਬਮਾਂ, ਵੀਡੀਓ ਵੂਡੀਓ, ਉਹ ਸਾਰੀਆਂ ਕੋਈ ਚੱਕ ਕੇ ਲੈ ਗਈ। ਨਾਲੇ ਉਦੋਂ ਲੈ ਗਈ, ਪਹਿਲਾਂ ਹੀ ਪਲਾਨ ਸੀਗਾ ਉਹਨਾਂ ਦਾ, ਸੱਸ ਪਹਿਲੇ ਚੱਕ ਕੇ ਲੈ ਗਈ, ਜਿੱਦਾਂ ਉਹ ਵੀ ਇੱਥੇ ਰਹਿੰਦੀ ਹੁੰਦੀ ਸੀ ਜਦੋਂ ਸਾਡੇ ਸੱਸ ਹੁੰਦੀ ਆ ਕੇ ਉਹ ਲੈ ਲੂਗਾ ਚੱਕ ਕੇ।
ਅੱਜ ਤੁਹਾਡੀ ਸੱਸ ਤੁਹਾਡੇ ਕੋਲ ਆਉਂਦੀ ਸੀ?
ਤੇ ਹੁਣ ਮੈਨੂੰ ਧਮਕੀਆਂ ਮਿਲ ਰਹੀਆਂ ਬਲਾਚੌਰ ਵੱਲੋਂ, ਉਹਨਾਂ ਬੰਦਿਆਂ ਵੱਲੋਂ ਵੀ ਜਾਂ ਤਾਂ ਤਲਾਕ ਲਵੋ ਜਾਂ ਫਿਰ ਨਤੀਜਾ ਭੁਗਤਣਾ ਪੈਣਾ।
ਕੀ ਕਹਿੰਦੇ?
ਏਦਾਂ ਡਰਾਉਂਦੇ ਆ ਸਾਨੂੰ ਬਹੁਤ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਮਲੇ ਦੀ ਪੜਤਾਲ ਤੋਂ ਬਾਅਦ 420 ਦਾ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਪੈਸੇ ਵਾਪਸ ਮੋੜਨ ਦਾ ਸੁਖਵਿੰਦਰ ਕੌਰ ਨੇ ਕਰਾਰ ਕੀਤਾ ਸੀ, ਪਰ ਅਜੇ ਤੱਕ ਉਸਨੇ ਪੈਸੇ ਵਾਪਸ ਨਹੀਂ ਕੀਤੇ, ਜਿਸ ਸੰਬੰਧੀ ਉਹਨਾਂ ਵੱਲੋਂ ਛੇਤੀ ਕਾਰਵਾਈ ਵੀ ਪਾਈ ਜਾਵੇਗੀ।
ਮੁਕੱਦਮਾ ਦਰਜ ਹੋਇਆ ਜੀ 420 ਦਾ ਬਾਅਦ ਇਨਕੁਆਰੀ। ਇਹ ਇੱਕ ਸੁਖਵਿੰਦਰ ਕੌਰ ਦੇ ਖਿਲਾਫ, ਸੁਖਵਿੰਦਰ ਕੌਰ ਪੁੱਤਰੀ ਅਮਰੀਕ ਸਿੰਘ, ਇੱਕ ਕੁਲਵਿੰਦਰ ਕੌਰ ਪਤਨੀ ਅਮਰੀਕ ਸਿੰਘ ਵਾਸੀ ਸੁੱਧੇ ਮਜਰੇ ਦੇ ਖਿਲਾਫ 25 ਲੱਖ ਦਾ ਲੈਣ ਦੇਣ ਦਾ ਹੋਇਆ ਜੀ। ਔਰ ਦੂਜਾ ਹੀ ਰਿਸ਼ਤੇਦਾਰੀ ਚੋਂ ਦੂਜੇ ਲੱਗਦੇ ਹੈ ਆਪਸ ਵਿੱਚੋਂ ਕੁਛ ਲਿੰਕ ਇਹਨਾਂ ਦੇ ਰਿਸ਼ਤੇਦਾਰੀ।
ਠੀਕ ਹੈ। ਹਾਂ।
ਉਹ ਜਿਹੜੀ ਸੁਖਵਿੰਦਰ ਕੌਰ ਹੈ ਨਾ, ਉਹ ਵਿਦੇਸ਼ ਇੰਗਲੈਂਡ ਜਾਇਆ ਜਾਂਦੀ ਸੀ। ਉਹਨੇ ਇੱਕ ਸਰਬਣ ਸਿੰਘ ਸਰਪੰਚ ਹੈ ਦੁਰਗਾਪੁਰ ਦਾ, ਉਹ ਉਹਦਾ ਰਿਸ਼ਤੇਦਾਰ ਹੈ। ਉਹ ਤੋਂ ਉਹਨੇ ਕਹਿ ਦਿੱਤਾ ਵੀ ਮੈਨੂੰ ਵਿਦੇਸ਼ ਇੰਗਲੈਂਡ ਭੇਜ ਦਿਓ, ਮੈਂ ਫਿਰ ਇਕਰਾਰਨਾਮਾ ਵੀ ਕਰ ਲਿਆ ਵੀ ਵਾਪਸ ਕਰ ਦਾਂਗੇ। ਇੱਕ ਸਾਲ ਚ ਪੈਸੇ, ਪਰ ਪੈਸੇ ਵਾਪਸ ਨਹੀਂ ਕੀਤੇ।
ਲਾੜੀ ਵੱਲੋਂ ਵਿਦੇਸ਼ ਜਾ ਕੇ ਮੁਕਰਨ ਅਤੇ ਸਹੁਰਾ ਪਰਿਵਾਰ ਨਾਲ ਠੱਗੀ ਮਾਰਨ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਅਜਿਹੇ ਮਾਮਲਿਆਂ ਦੀ ਫਹਿਰਿਸਤ ਹੁਣ ਲੰਬੀ ਹੁੰਦੀ ਜਾ ਰਹੀ ਹੈ। ਕਈ ਮਾਮਲਿਆਂ ਵਿੱਚ ਤਾਂ ਠੱਗੀ ਦੇ ਸ਼ਿਕਾਰ ਹੋਏ ਲਾੜਿਆਂ ਵੱਲੋਂ ਖੁਦਕੁਸ਼ੀ ਵੀ ਕਰ ਲਈ ਗਈ ਹੈ। ਸੋ ਲੋੜ ਹੈ ਕਿ ਪੁਲਿਸ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਕਰਦਿਆਂ ਮਨਪ੍ਰੀਤ ਨੂੰ ਇਨਸਾਫ ਦਿਵਾਵੇ, ਤਾਂ ਜੋ ਕੋਈ ਹੋਰ ਸ਼ਖਸ ਇਸ ਤਰ੍ਹਾਂ ਦੀ ਧੋਖਾਧੜੀ ਦਾ ਸ਼ਿਕਾਰ ਨਾ ਹੋ ਸਕੇ। Sukhjinder Singh, PTC news, Nawanshahr.